ਸ੍ਰੀ ਵਾਹਿਗੁਰੂ ਸਾਹਿਬ ਜੀ ਤਦ ਅਸਰੀ ਮਹੱਤਨਾ ਪੰਜਵਾਅ ਆਉ ਕੀ ਘੜੀ ਨਾ ਦੇਖਣ ਦੇਈ ਆਪਣਾ ਫਿਰ ਦਸਮਾਲੇ ਹੱਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਆਉਖੀ ਕੜੀ ਨਾ ਦੇਖਣ ਦੇਈ ਆਪਨਾ ਫਿਰਦਸ ਵਾਲੇ ਹੱਥ ਦੇ ਰਾਖੇ ਆਪਣੇ ਕਾ ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਜੀਤ ਆਗ ਅੰਤ ਬਸ ਸਰਦਾਰ ਸਹਾਈ ਤਨ ਹਮਾਰਾ ਮੀਤ ਰਹਾ ਮਨ ਬिलास ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ आनंद कर नानक प्रभु पूरा ना पै जन खाई मन बिलास पर साहिब के अजरज देख बड़ाई हर सिमर सिमर ਕਾਰ ਨਾ ਨਿਕਲ ਪ੍ਰਭ ਪੂਰਨ ਪੈ ਚਰਖਾਈ ਵਾਹਿਗੁਰੂ ਜੀ ਕਾ ਕਾ